ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਤਿਆਰ ਕਰਦੇ ਹੁੰਦੇ ਆ, ਜਿਹੜਾ ਬਿਲਕੁਲ ਪੇਪਰ ਦੇ ਲੈਵਲ ਦਾ ਹੁੰਦਾ ਗਾ। ਪਿਛਲੇ ਗੇੜੇ ਆਪਾਂ ਪੰਜਾਬੀ ਏ ਦਾ ਕਰਤਾ ਸੀ, ਕਿਉਂਕਿ ਉਦੋਂ ਇੱਦਾਂ ਸੀਗਾ ਵੀ ਪੇਪਰ ਹੋਊਗਾ। ਹੁਣ ਪੰਜਾਬੀ ਏ ਪੇਪਰ ਤਾਂ ਫਰਵਰੀ ਤਾਈਂ ਨਹੀਂ ਹੋਣਾ, ਕਿਉਂਕਿ 25 ਤਰੀਕ ਤਾਈਂ ਤਾਂ ਪੋਰਟਲ ਖੁੱਲ੍ਹਿਆ ਰਹੂਗਾ, 25 ਤੋਂ ਬਾਅਦ ਬੰਦ ਹੋਣਾ ਗਾ। ਅਤੇ ਇਸ ਲਈ ਹੁਣ ਥੋੜ੍ਹਾ ਜਿਹਾ steno ਵੱਲ ਧਿਆਨ ਦੇ ਦਿਓ, ਅਤੇ ਕਿਉਂਕਿ ਮੈਰਿਟ ਬਾਹਲੀ ਉੱਪਰ ਨਹੀਂ ਜਾਂਦੀ, ਕਿਉਂਕਿ ਜਿਹੜੇ ਹਿਸਾਬ ਨਾਲ ਪੋਸਟਾਂ ਨੇ, ਅਤੇ ਇਸ ਲਈ ਹੁਣ ਥੋੜ੍ਹਾ steno ਵੱਲ ਆ ਜਾਓ, steno ਵੱਲ ਹੀ ਧਿਆਨ ਦੇ ਦਿਓ। ਪੈਰੇ ਬਹੁਤ ਵਧੀਆ ਬਣਾਏ ਨੇ ਦੋਨੇ, ਅਤੇ ਧਿਆਨ ਨਾਲ ਕਰਨੇ ਆ। ਅਤੇ ਅੱਜ ਪੰਜਾਬੀ ਨਹੀਂ ਆਪਣੇ ਤੋਂ ਟਾਈਪ ਹੋਈ, ਥੋੜ੍ਹਾ ਸਮਾਂ ਘੱਟ ਸੀ, ਪਰ ਪੰਜਾਬੀ ਟਾਈਪ ਕਰਨ ਵਾਲੀ ਕੋਈ ਇੰਨੀ ਗੱਲ ਵੀ ਹੈ ਨਹੀਂ, ਕਿਉਂਕਿ ਪੈਰੇ 'ਚ ਕੋਈ ਨਵਾਂ ਸ਼ਬਦ ਨਹੀਂ ਗਾ ਜਿਹੜਾ ਤੁਹਾਨੂੰ ਉਲਝਾਵੇ। ਪੈਰੇ ਦੋਨੇ ਬਹੁਤ ਆਸਾਨ ਨੇ, ਬਸ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ। ਪੈਰੇ ਇੱਕ ਦੋ ਗਲਤੀਆਂ ਵਾਲੇ ਆ, ਮਸਾਂ ਇੱਕ ਦੋ ਗਲਤੀਆਂ ਵਾਲੇ ਪੈਰੇ ਨੇ। ਇੱਕ ਦੋ ਗਲਤੀਆਂ ਆਉਣਗੀਆਂ ਫੇਰ ਹੀ ਨੰਬਰ ਆਊਗਾ, ਅਤੇ ਇਹ ਨਹੀਂ ਵੀ ਆਪਾਂ 8-10 ਗਲਤੀਆਂ ਲਿਆ ਕੇ ਅਤੇ ਫੇਰ ਪੇਪਰ 'ਚ ਨੰਬਰ ਲਿਆਉਣਾ ਔਖਾ ਹੋ ਜਾਊਗਾ, ਕਿਉਂਕਿ ਪੋਸਟਾਂ ਥੋੜ੍ਹੀਆਂ ਨੇ, ਮੈਰਿਟ ਵਧੀਆ ਜਾਣੀ ਆ। ਚਲੋ ਫਿਰ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਅਤੇ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ ਤਾਂ ਜੋ ਤੁਹਾਡਾ ਹੱਥ ਚੱਲ ਪਏ। ਅਤੇ ਪੰਜਾਬੀ ਅੱਜ ਹੈ ਨਹੀਂ, ਉਸ ਨੂੰ ਪਤਾ ਹੀ, ਅੱਗੇ ਤਾਂ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦੇ ਹੁੰਦੇ ਹਾਂ। ਅਤੇ ਜੇ ਫਿਰ ਵੀ ਕਿਸੇ ਨੂੰ ਕੋਈ ਸ਼ਬਦ ਦੀ ਉਹ ਹੋਈ ਤਾਂ ਪਰਸਨਲ ਆਪਾਂ ਨੂੰ ਚਾਹੇ ਮੈਸੇਜ ਕਰਕੇ ਪੁੱਛ ਲਿਓ ਵੀ ਆਹ ਸ਼ਬਦ ਸਾਨੂੰ ਨਹੀਂ ਸਮਝ ਆਇਆ, ਤਾਂ ਤੁਹਾਨੂੰ ਦੱਸਾਂਗੇ, ਤੁਹਾਡੇ ਲਈ ਬੈਠੇ ਹਾਂ ਆਪਾਂ। ਚਲੋ ਹੁਣ ਰੈਡੀ ਹੋ, ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਤੁਹਾਡਾ ਹੱਥ ਚੱਲ ਪਏ, ਫਿਰ ਉਹ ਤੋਂ ਬਾਅਦ ਤੁਹਾਨੂੰ ਪ੍ਰੋਪਰ ਪੈਰੇ ਬੋਲਾਂਗੇ ਦੋਨੇ, ਉਵੇਂ 2.5-2.5 ਮਿੰਟ ਦੇ, ਅਤੇ ਵਿੱਚ ਦੀ ਬ੍ਰੇਕ 2 ਮਿੰਟ ਦੀ ਖਾਲੀ ਵੀਡੀਓ। ਚਲੋ ਰੈਡੀ। ਪੂਰੇ ਦੇ ਪੂਰੇ ਸਿੱਖਿਆ ਤੰਤਰ ਅੰਦਰ ਵਿਦਿਆਰਥੀ ਵਿਰੋਧੀ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਦਿਆਂ ਕੇਂਦਰ ਅਤੇ ਪੰਜਾਬ ਸਰਕਾਰ ਦੇ ਵਿੱਦਿਅਕ ਅਦਾਰਿਆਂ ਦੇ ਨਿੱਜੀਕਰਨ ਅਤੇ ਪ੍ਰਾਈਵੇਟ ਕਰਨ ਦੇ ਨਾਲ-ਨਾਲ ਲਾਇਬ੍ਰੇਰੀਆਂ ਦੇ ਨਿੱਜੀਕਰਨ ਵੱਲ ਕਦਮ ਅੱਗੇ ਵਧਾਉਂਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਸਾ ਜ਼ਿਲ੍ਹੇ ਦੀ ਸਰਕਾਰੀ ਲਾਇਬ੍ਰੇਰੀ। ਲਓ ਜੀ, ਟਰਾਇਲ ਪੈਰਾ ਹੋ ਗਿਆ ਇੰਨਾ ਕੁ। ਹੁਣ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ, ਧਿਆਨ ਨਾਲ ਲਿਖਣਾ। ਰੈਡੀ ਹੋ ਜਾਓ ਹੁਣ ਪ੍ਰੋਪਰ ਪੈਰੇ ਲਈ।
ਹਾਂਜੀ, ਰੈਡੀ। ਅਸਮਾਨ ਚਿੱਤਰ ਲੈਂਦੇ ਹਨ ਡੰਡੀ। ਮੀਂਹ ਆਵੇ ਜਾਂ ਹਨੇਰੀ, ਕੋਈ ਆਪਣੀ ਨੀਂਦ ਖਰਾਬ ਨਹੀਂ ਕਰਦਾ ਡੰਡੀ। ਅੰਦਰ ਸੁੱਤਿਆਂ ਕਈ ਵਾਰ ਸਵੇਰੇ ਪਤਾ ਲੱਗਦਾ ਹੈ ਕਿ ਰਾਤੀਂ ਮੀਂਹ ਆਇਆ ਸੀ ਡੰਡੀ। ਪਰ ਪਿੰਡਾਂ ਵਾਲੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਰਤੀ ਕਿਸਾਨ ਅਤੇ ਮਜ਼ਦੂਰ ਅਜੇ ਵੀ ਕਾਫ਼ੀ ਹੱਦ ਤੱਕ ਕੁਦਰਤ ਨਾਲ ਜੁੜੇ ਹੋਏ ਹਨ ਡੰਡੀ। ਉਹਨਾਂ ਦੀ ਵੀ ਅਗਲੀ ਪੀੜ੍ਹੀ ਦੂਰ ਹੋ ਰਹੀ ਹੈ ਡੰਡੀ। ਬਾਤਾਂ, ਬੁਝਾਰਤਾਂ, ਚੰਨ ਤਾਰਿਆਂ ਦੀਆਂ ਗੱਲਾਂ, ਪਿੰਡਾਂ ਸ਼ਹਿਰਾਂ ਦੇ ਨਾਂ, ਰੁੱਖਾਂ ਦੇ ਨਾਂ, ਸਭ ਕੁਝ ਮੋਬਾਈਲ ਫੋਨ ਦੀ ਭੇਟ ਚੜ੍ਹ ਚੁੱਕਿਆ ਹੈ ਡੰਡੀ। ਮਾਪੇ ਆਪਣੇ ਬੱਚਿਆਂ ਦੇ ਚਿਹਰੇ ਵੀ ਮੋਬਾਈਲ ਵਿੱਚੋਂ ਹੀ ਦੇਖਦੇ ਹਨ ਡੰਡੀ। ਪਰਦੇਸੀ ਹੋਏ ਬੱਚੇ ਕੰਮ ਉੱਤੇ ਜਾਣ ਸਮੇਂ ਆਪਣੇ ਮਾਪਿਆਂ ਨਾਲ ਭੱਜਦੇ ਨੱਠਦੇ ਵੀਡੀਓ ਕਾਲ ਕਰ ਲੈਂਦੇ ਹਨ ਡੰਡੀ। ਇੱਧਰ ਹੁਣ 8-10 ਕਮਰਿਆਂ ਵਾਲੇ ਘਰਾਂ ਵਿੱਚ ਵੀ ਇੱਕ ਦੋ ਜੀਅ ਹੀ ਨਜ਼ਰ ਆਉਂਦੇ ਹਨ ਜਾਂ ਫਿਰ ਜਿੰਦਰੇ ਲੱਗੇ ਹੋਏ ਹਨ ਡੰਡੀ। ਬਹੁਤ ਕੁਝ ਬਦਲ ਗਿਆ ਹੈ ਡੰਡੀ। ਬਜ਼ੁਰਗ ਸਿਆਣੇ ਕਈ ਵਾਰ ਆਖਦੇ ਹਨ ਕਿ ਹੁਣ ਉਹ ਗੱਲਾਂ ਬਾਤਾਂ ਨਹੀਂ ਰਹੀਆਂ ਡੰਡੀ। ਖੈਰ, ਸਮੇਂ ਨੇ ਤਾਂ ਆਪਣੀ ਚਾਲ ਨਾਲ ਚੱਲਦੇ ਹੀ ਰਹਿਣਾ ਹੁੰਦਾ ਹੈ। ਬਸ ਲੋੜ ਇਸ ਗੱਲ ਦੀ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਦੇ ਹੋਏ ਸਮਾਜ ਨੂੰ ਬਿਹਤਰ ਬਣਾਉਣ ਲਈ ਚੰਗਾ ਯੋਗਦਾਨ ਪਾ ਕੇ ਦੁਨੀਆ ਨੂੰ ਹੋਰ ਸੋਹਣੀ ਬਣਾਈਏ ਡੰਡੀ। ਇਸੇ ਤਰ੍ਹਾਂ ਹੀ ਅਸੀਂ।
ਹਾਂਜੀ, ਦੂਜਾ ਪੈਰਾ ਬੋਲਣ ਲੱਗਦੇ ਹਾਂ। 2 ਮਿੰਟ ਹੋ ਗਏ, ਰੈਡੀ ਹੋ ਜਾਓ ਹੁਣ। ਰੈਡੀ। ਪਿਛਲੇ ਕਈ ਦਿਨਾਂ ਤੋਂ ਪੈ ਰਹੀ ਸੁੱਕੀ ਠੰਡ ਕਾਰਨ ਜਿੱਥੇ ਆਮ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੀ ਕਿਸਾਨਾਂ ਵੱਲੋਂ ਬੀਜੀਆਂ ਗਈਆਂ ਹਾੜ੍ਹੀ ਦੀਆਂ ਫਸਲਾਂ ਉੱਤੇ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਸੀ ਡੰਡੀ। ਮੀਂਹ ਕਾਰਨ ਕਿਸਾਨਾਂ ਦੇ ਚਿਹਰੇ ਖਿੜ ਗਏ ਹਨ ਡੰਡੀ। ਬੀਤੀ ਸਵੇਰ ਤੋਂ ਰੁਕ-ਰੁਕ ਕੇ ਮੀਂਹ ਪੈ ਰਹੇ ਕਾਰਨ ਜਿੱਥੇ ਸੁੱਕੀ ਠੰਡ ਤੋਂ ਰਾਹਤ ਮਿਲੀ ਹੈ, ਉੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਇੰਨਾ ਕੁ ਮੀਂਹ ਹਰ ਤਰ੍ਹਾਂ ਦੀ ਫਸਲ ਲਈ ਲਾਹੇਵੰਦ ਹੈ ਅਤੇ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਿੱਚ ਸਹਾਈ ਹੋਵੇਗਾ ਡੰਡੀ। ਕਿ ਜੇਕਰ ਇਕੱਲਾ ਕੋਰਾ ਪੈਂਦਾ ਰਹਿੰਦਾ ਤਾਂ ਉਹ ਹਰ ਫਸਲ, ਹਰੇ ਚਾਰੇ ਅਤੇ ਸਬਜ਼ੀਆਂ ਲਈ ਨੁਕਸਾਨਦੇਹ ਹੋਣਾ ਸੀ ਪ੍ਰਸ਼ਨ ਚਿੰਨ੍ਹ।
ਇਸ ਮੀਂਹ ਨਾਲ ਜਿੱਥੇ ਸਾਰੀਆਂ ਫਸਲਾਂ ਦੇ ਪਾਣੀ ਦੀ ਪੂਰਤੀ ਹੋਵੇਗੀ, ਉੱਥੇ ਹੀ ਇਹ ਗੱਲ ਹੋਰ ਵੀ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ ਡੰਡੀ। ਠੰਡ ਪਛੜ ਕੇ ਸ਼ੁਰੂ ਹੋਣ ਕਾਰਨ ਕਿਸਾਨਾਂ ਦੇ ਚਿਹਰਿਆਂ ਉੱਤੇ ਚਿੰਤਾ ਛਾਈ ਹੋਈ ਸੀ, ਪਰ ਅੱਜ ਸਾਉਣ ਮਹੀਨੇ ਵਾਂਗ ਲੱਗੀ ਝੜੀ ਕਾਰਨ ਮੌਸਮ ਖੁਸ਼ਗਵਾਰ ਹੋ ਗਿਆ ਹੈ ਅਤੇ ਦਰੱਖਤਾਂ ਉੱਤੇ ਜੰਮੀ ਮਿੱਟੀ ਸਾਫ਼ ਹੋਣ ਨਾਲ ਦਰੱਖਤ ਤਾਜ਼ਗੀ ਭਰੇ ਅਤੇ ਹਰੇ ਭਰੇ ਲੱਗਣ ਲੱਗ ਪਏ ਹਨ ਡੰਡੀ। ਜ਼ਿਕਰਯੋਗ ਹੈ ਕਿ ਪਿਛਲੇ 2 ਹਫ਼ਤਿਆਂ ਤੋਂ ਧੁੱਪ ਨਿਕਲਣ ਦੇ ਬਾਵਜੂਦ ਵਿੱਚ ਸੁੱਕੀ ਠੰਡ ਪੈ ਰਹੀ ਸੀ, ਜਿਸ ਕਾਰਨ ਆਲੂ।